Bhraava Di Hatti ਵਾਲੇ ਅੱਜ ਸੇਲ ਮੇਲੇ ਤੇ ਲੈ ਕੇ ਆ ਗਏ ਜੀ ਮੰਜਿਆਂ ਦੇ ਗਲਾਫ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪੂਰੀ ਵਧੀਆ ਕੁਆਲਿਟੀ ਉੱਤੇ ਗਲਾਫ ਆਏ ਆ ਜੀ। ਗਲਾਫ ਆਇਆ ਜੀ ਪੂਰੇ ਵਧੀਆ ਗਲਾਫ, ਮੰਜਿਆਂ ਦੇ ਗਲਾਫ ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਦੇ ਸਾਰ ਜਿਵੇਂ ਆਪਾਂ ਮੰਜੇ ਕੱਢਣੇ ਪੈਂਦੇ ਨੇ ਆਪਾਂ ਨੂੰ, ਸਾਰਿਆਂ ਦੇ ਨਵੇਂ ਗਲਾਫ ਚੜਾਉਣੇ ਨੇ ਨਵੇਂ ਮੰਜਿਆਂ ਦੇ ਉੱਤੇ। ਵਧੀਆ ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਪੂਰੇ ਫੁੱਲ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ। ਹੁਣ ਇਹ ਮੰਜਿਆਂ ਦੇ ਗਲਾਫ ਆ ਗਏ ਜੀ Bhraava Di Hatti ਦੇ ਉੱਤੇ। ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਰੰਗ ਡਿਜ਼ਾਈਨ ਦੇਖੀ ਚੱਲੋ। ਜਿਹੜਾ ਗਲਾਫ ਆਮ ਹੀ ਇਹ ਤਿੰਨ ਸਾਢੇ ਤਿੰਨ ਸੌ ਦਾ ਜੋੜਾ ਵਿਕਦਾ ਹੈਗਾ, ਆਪਣੇ ਕੋਲੇ Bhraava Di Hatti ਦੇ ਉੱਤੇ ਸਿਰਫ ਦੋ ਸੌ ਰੁਪਏ ਜੋੜਾ ਕਰਤਾ ਜੀ ਇਹ। ਸੌ ਰੁਪਏ ਦਾ ਮੰਜੇ ਦਾ ਗਲਾਫ ਜੀ ਸੇਲ ਮੇਲੇ ਦੇ ਉੱਤੇ। ਛੇਤੀ ਆਓ ਤੇ ਜਿੰਨੇ ਮਰਜ਼ੀ ਪੀਸ ਲੈ ਕੇ ਜਾਓ ਜੀ, ਛੇਤੀ ਪਹੁੰਚੋ ਜੀ Bhraava Di Hatti ਦੇ ਉੱਤੇ ਜੀ। ਬਹੁਤ ਰੰਗ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ, ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ ਜੀ। ਜਿੰਨੇ ਮਰਜ਼ੀ ਰੰਗ ਡਿਜ਼ਾਈਨ ਸਕਦੇ ਹੋ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਸਿਰਫ ਦੋ ਸੌ ਰੁਪਏ ਦਾ ਜੋੜਾ ਕਰਤਾ ਜੀ ਇਹ, ਦੋ ਸੌ ਰੁਪਏ ਦਾ ਜੋੜਾ ਮੰਜਿਆਂ ਦੇ ਗਲਾਫ ਦਾ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ, ਫੁੱਲ ਕੁਆਂਟੀਟੀ 'ਚ ਮਾਲ ਆ ਗਿਆ ਜੀ। ਇੱਕ ਨਾਲ ਦੇ ਚਾਹੇ ਦਸ ਦਸ ਜੋੜੇ ਲਓ, ਚਾਹੇ ਵੀਹ ਵੀਹ ਜੋੜੇ ਲਓ, ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈਗੀ। ਸਪੈਸ਼ਲ ਮੰਜਿਆਂ ਦੇ ਗਲਾਫਾਂ ਦਾ ਸਟਾਕ ਫੁੱਲ ਪਹੁੰਚ ਚੁੱਕਿਆ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਡਿਜ਼ਾਈਨ ਦੇਖੀ ਚੱਲੋ, ਡਿਜ਼ਾਈਨ ਆਇਆ ਬਹੁਤ ਜ਼ਿਆਦੇ। ਛੇਤੀ ਆ ਕੇ ਸਾਵੇਂ ਡਿਜ਼ਾਈਨ ਲਿਜਾ ਸਕਦੇ ਹੋਗੇ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਤੇ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ ਇਹ। ਰੰਗਦਾਰ ਦੇਖੋ ਕਿੰਨੇ ਸ਼ਾਨਦਾਰ ਰੰਗ ਆਏ ਹੋਏ ਨੇ ਸਾਰੇ। ਸਿਰਫ ਦੋ ਸੌ ਰੁਪਏ ਦਾ ਜੋੜਾ ਕਰਤਾ ਜੀ, ਦੋ ਸੌ ਰੁਪਏ ਦੇ ਵਿੱਚ ਜੋੜਾ Bhraava Di Hatti ਦੇ ਉੱਤੇ ਜੀ। ਸੇਲ ਮੇਲੇ ਦੇ ਉੱਤੇ ਦੋ ਸੌ ਦਾ ਜੋੜਾ ਕਰਤਾ ਜੀ ਇਹ, ਦੋ ਸੌ ਰੁਪਏ ਦੇ ਵਿੱਚ ਜੋੜਾ। ਛੇਤੀ ਆ ਕੇ ਲਿਜਾ ਸਕਦੇ ਹੋ ਜਮਾਂ ਸੇਲ ਮੇਲੇ ਦੇ ਉੱਤੇ ਉਹ ਕਰਤੇ ਜੀ ਜਮਾਂ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਭਾਰੀ ਸੇਲ ਮੇਲੇ ਦੇ ਉੱਤੇ ਜੀ ਗਲਾਫਾਂ ਦੀ ਸੇਲ ਲੱਗ ਗਈ ਜੀ। ਮੰਜਿਆਂ ਦੇ ਗਲਾਫ ਪੂਰੇ ਵਧੀਆ ਗਲਾਫ ਜੀ, ਜਿਹੜਾ ਆਮ ਤਿੰਨ ਸਾਢੇ ਤਿੰਨ ਸੌ ਦਾ ਵਿਕਦਾ ਹੈਗਾ, ਸਾਡੇ ਕੋਲ ਸਿਰਫ ਦੋ ਸੌ ਰੁਪਏ ਜੋੜਾ ਕਰਤਾ ਜੀ, ਦੋ ਸੌ ਰੁਪਏ ਦਾ ਜੋੜਾ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਸਾਰੇ, ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਦੁਕਾਨਦਾਰੀ ਵਾਸਤੇ ਇਕੱਠੇ ਕਿਸੇ ਲੈ ਕੇ ਜਿੰਨੇ ਮਰਜ਼ੀ ਲਿਆ ਸਕਦਾ ਹੈਗਾ। Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ, ਸੇਲ ਮੇਲਾ Bhraava Di Hatti, bus stand road, Maur Mandi.